ਵਾਹਿਗੁਰੂ, ਵਾਹਿਗੁਰੂ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਰਸਨਾ ਪਵਿੱਤਰ ਕਰੋ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੂੰ ਸਭ ਤੋਂ ਪਹਿਲਾਂ ਦਸਵੇਂ ਨਾਨਕ ਸਾਹਿਬ ਕਮਾਲ ਚੱਕਰਵਰਤੀ ਸਮਰਾਟ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸੋ ਬਾਬਾ ਬੁੱਲ੍ਹੇ ਸ਼ਾਹ ਜੀ ਇੱਕ ਗੱਲ ਕਹਿੰਦੇ ਨੇ, ਮੇਰੇ ਗਿਆਨ ਚ ਆਈ ਗੱਲ, ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਹੋਤੇ ਨਾ ਗੋਬਿੰਦ ਸਿੰਘ, ਸੁੰਨਤ ਹੋਤੀ ਸਭ ਕੀ। ਬਾਬਾ ਬੁੱਲ੍ਹੇ ਸ਼ਾਹ ਜੀ ਦੀ ਪੰਕਤੀਆਂ ਨੇ। ਜੇ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨਾ ਜਾਮਾ ਧਾਰ ਕੇ ਆਉਂਦੇ, ਇੱਥੇ ਕਦੇ ਮੰਦਰਾਂ ਦੇ ਵਿੱਚ ਟੱਲ ਨਹੀਂ ਸੀ ਖੜਕਣੀ। ਜੇ ਆਪਾਂ ਵੀ ਅੱਜ ਨਾ ਇੱਥੇ ਬੈਠੇ ਆ ਨਾ, ਸਿਰਫ ਗੁਰੂ ਗੋਬਿੰਦ ਸਿੰਘ ਦੀ ਬਦੌਲਤ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਸ਼ਖਸੀਅਤ ਨੇ, ਜੇ ਅੱਜ ਭਾਰਤ ਦਾ ਨਕਸ਼ਾ ਦੁਨੀਆ ਤੇ ਹੈ ਨਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਦੌਲਤ ਹੈ। ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼। ਇੱਕ ਵਾਰ ਫੇਰ ਕਹਿ ਦਈਏ, ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਜੇ ਪਿਤਾ ਸੋ ਆਓ ਆਪਾਂ ਇੱਕ ਮਿੰਟ ਲਈ ਉਹਨਾਂ ਨੂੰ ਯਾਦ ਕਰਕੇ ਨਾ ਗੁਰੂ ਸਾਹਿਬ ਜੀ ਨੂੰ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੀਏ।
ਦਸ਼ਮੇਸ਼ ਨਾ ਹੁੰਦਾ। ਦਸ਼ਮੇਸ਼ ਨਾ ਹੁੰਦਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੋ ਹੁਣ ਬਾਬਾ ਸਤੀਸ਼ ਸਿੰਘ ਜੀ ਸਤਿਗੁਰ ਪਾਤਸ਼ਾਹ ਜੀ ਬਾਰੇ ਜੋ ਲਿਖਤ ਹੈ ਨਾ, ਉਹ ਪੇਸ਼ ਕਰਨਗੇ ਆਪ ਜੀ। ਸੋ ਉਹਨਾਂ ਨੂੰ ਬੇਨਤੀ ਕਰਦਾ ਕਿ ਆਪ ਜੀ ਸੰਗਤ ਮੂਹਰੇ ਆਪਣੀ ਲਿਖਤ ਪੇਸ਼ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 2 ਦਿਨ ਪਹਿਲਾਂ ਜਰਮਨ ਤੋਂ ਆਇਆ ਸੀ। ਮੈਨੂੰ ਪੰਜਾਂ ਪਿਆਰਿਆਂ ਦੀ ਸੇਵਾ ਨਿਭਾ ਰਹੇ ਸਾਡੇ ਸਿੰਘ, ਇਹਨਾਂ ਦਾ ਮੈਨੂੰ ਹੁਕਮ ਹੋਇਆ ਸੀ ਕਿ ਬਾਬਾ ਜੀ, ਕਿ ਤੁਸੀਂ ਕੁਝ ਆਪਣੀ ਚੰਦ ਕੁਝ ਲਿਖਤਾਂ ਸੰਗਤ ਦੇ ਸਾਹਮਣੇ ਸਾਂਝੀਆਂ ਕਰੋ। ਸਵੇਰ ਤੋਂ ਤੁਸੀਂ ਸੁਣ ਰਹੇ ਆ ਢਾਡੀ ਵਾਰਾਂ। ਮੈਂ ਕੋਈ ਬਹੁਤ ਵੱਡਾ ਕਵੀਸ਼ਰੀ ਨਹੀਂ ਹੈ, ਮੈਂ ਤੁਹਾਡੇ ਵਾਂਗੂ ਸੰਗਤ, ਤੁਹਾਡੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਹੈ ਨਹੀਂ, ਕਿਉਂਕਿ ਸੰਗਤ ਦੇ ਵਿੱਚ ਬ੍ਰਹਮ ਗਿਆਨੀ ਬੈਠੇ ਹੁੰਦੇ ਆ। ਇਹ ਗੁਰੂ ਸਾਹਿਬ ਦੀ ਆਗਿਆ ਆ, ਹੁਕਮ ਹੈ ਕਿ ਜੇ ਤੁਸੀਂ ਬ੍ਰਹਮ ਗਿਆਨੀਆਂ ਨੂੰ ਲੱਭਣਾ ਸੰਗਤ ਦੇ ਵਿੱਚ, ਉਹ ਕਿਤੇ ਲੁੱਕ ਕੇ ਬਹਿ ਜਾਂਦੇ ਆ। ਉਹ ਦੇਖਣ ਵਾਲੀ ਅੱਖ ਹੁੰਦੀ ਆ, ਜਿਹਦੀ ਅੱਖ ਹੁੰਦੀ ਆ, ਉਹ ਦੇਖ ਲੈਂਦੇ ਆ। ਸੋ ਮੈਂ ਸ਼ੁਰੂ ਕਰਾਂ ਮੈਂ ਕੁਰਬਾਨੀਆਂ ਦੀ ਗੱਲ ਕਿੱਥੋਂ, ਸ਼ੁਰੂ ਕਰਾਂ ਮੈਂ ਕੁਰਬਾਨੀਆਂ ਦੀ ਗੱਲ ਕਿੱਥੋਂ, ਇੱਥੇ ਜਰਰੇ ਜਰਰੇ ਵਿੱਚ ਸ਼ਹੀਦ ਲੁਕਿਆ। ਕਲਮ ਕਿਸੇ ਵੀ ਕਵੀ ਦੀ ਸਮਰੱਥ ਹੈ ਨਹੀਂ, ਜਿਹਦੇ ਕੋਲ ਜਾਵੇ ਇਹ ਪੂਰਾ ਇਤਿਹਾਸ ਲਿਖਿਆ। ਬਾਜਾਂ ਵਾਲਿਆ ਕਰੂ ਕੌਣ ਰੀਸ ਤੇਰੀ, ਬਾਜਾਂ ਵਾਲਿਆ ਕਰੂ ਕੌਣ ਰੀਸ ਤੇਰੀ, 1.25 ਲੱਖ ਨਾਲ ਇੱਕ ਲੜਾ ਦਿੱਤਾ। ਇਹ ਧਰਮ ਹੈ ਸਪੂਤ ਨਹੀਂ ਯੋਧਿਆਂ ਦਾ, ਇਹ ਤੂੰ ਦੁਨੀਆ ਨੂੰ ਸਮਝਾ ਦਿੱਤਾ। ਲੋਕ ਲੜਦੇ ਸਿਰਾਂ ਦੇ ਨਾਲ ਆਪਣੇ, ਤੂੰ ਬਿਨਾਂ ਸਿਰਾਂ ਤੋਂ ਲੜਾ ਦਿੱਤਾ।
ਗੱਜ ਕੇ ਜੈਕਾਰਾ ਗਜਾਵੇ ਜਾਵੇ, ਗੁਰੂ ਗ੍ਰੰਥ ਗੁਰੂ ਪੰਥ ਦੇ ਮੈਨੂੰ ਭਾਵੇ।
ਅਸੀਂ ਆਪਣੇ ਵੱਲ ਵੀ ਝਾਤੀ ਮਾਰਨੀ ਆ, ਸਾਡਾ ਨਿਆਣਾ ਬਿਮਾਰ ਹੋ ਜਾਏ ਮਾੜਾ ਜਿਹਾ, ਸੀਨੇ ਨਾਲ ਲਾਉਂਦੇ ਆ। ਲੋਕ ਰੱਖਦੇ ਔਲਾਦ ਨੂੰ ਲਾ ਸੀਨੇ, ਲੋਕ ਰੱਖਦੇ ਔਲਾਦ ਨੂੰ ਲਾ ਸੀਨੇ, ਤੂੰ ਹੱਥੀਂ ਸ਼ਹੀਦ ਕਰਾ ਦਿੱਤਾ। ਕਿੰਨੇ ਸ਼ਹੀਦ ਹੋਏ ਲਿਖਾਂ ਮੇਰੀ ਸਿਆਹੀ ਮੁੱਕ ਜਾਏ, ਉਹ ਇਹੋ ਜਿਹਾ ਖਾਲਸਾ ਪੰਥ ਸਜਾ ਦਿੱਤਾ। ਮੈਨੂੰ ਮੇਰੇ ਸਿੰਘ ਕਹਿੰਦੇ, "ਬਾਬਾ ਜੀ, ਤੁਸੀਂ ਤਿੱਖਾ ਬੋਲਦੇ ਆ।" ਮੈਂ ਕਿਹਾ ਜਿਹੜਾ ਸਾਡਾ ਖਾਲਸਾ ਪੰਥ ਆ, ਉਹ ਤਿੱਖਾ ਖੰਡੇ ਦੀ ਧਾਰ ਚੋਂ ਪੈਦਾ ਹੋਇਆ। ਜਿਹੜਾ ਸਾਡਾ ਖਾਲਸਾ ਪੰਥ ਆ, ਉਹ ਤਿੱਖਾ ਖੰਡੇ ਦੀ ਧਾਰ ਚੋਂ ਪੈਦਾ ਹੋਇਆ। ਮੈਂ ਕਿਹਾ ਕੌਲੀ ਚਮਚੇ ਨਾਲ ਪੈਦਾ ਹੋਇਆ ਹੁੰਦਾ, ਅਸੀਂ ਨਰਮ ਹੋਣਾ ਸੀ, ਅਸੀਂ ਤਿੱਖੇ ਹੀ ਆ। ਹੁਣ ਮੇਰੀ ਜਿਹੜੀ ਕਵਿਤਾ, ਕੱਲ੍ਹ ਮੈਂ ਇੱਕ ਯੂਟਿਊਬ ਤੋਂ, ਸਾਰੇ ਯੰਗ ਜਨਰੇਸ਼ਨ ਬੈਠੀ ਆ, ਯੂਟਿਊਬ ਬਹੁਤ ਦੇਖਦੀ ਹੋਣੀ ਆ। ਇੱਕ ਯੂਟਿਊਬ ਤੇ ਬਾਬਾ ਜੀ, ਬਾਬਾ ਗੁਲਾਬ ਸਿੰਘ ਜੀ ਇੱਕ ਕਵਿਤਾ ਪੜ੍ਹਦੇ ਸੀ। ਇੱਕ ਮੁਸਲਮਾਨਾਂ ਦਾ ਫਕੀਰ ਹੋਇਆ ਮਨਸੂਰ ਅਲੀ।